ਜਿਹੜੇ ਕਹਿੰਦੇ ਸੀ ਕਿ ਮੋਬਾਈਲ ਰਿਚਾਰਜ ਸਸਤੇ ਨਹੀਂ ਹੋਣੇ, ਤਾਂ ਮੋਬਾਈਲ ਰਿਚਾਰਜ ਸਸਤੇ ਹੋ ਗਏ ਨੇ ਤੇ ਕੰਪਨੀਆਂ ਨੇ ਆਪਣੇ ਨਵੇਂ-ਨਵੇਂ ਪਲਾਨ ਦਿੱਤੇ ਨੇ। ਤਾਂ ਇਹ ਸਭ ਕੁਝ ਹੋਇਆ ਟਰਾਈ ਦੀ ਬਦੌਲਤ। ਤਾਂ ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰਕੇ ਰੱਖ ਲਓ ਇਦਾਂ ਦੀਆਂ ਹੋਰ ਵੀਡੀਓ ਲਈ। ਮੈਂ ਪਿਛਲੇ ਦਿਨ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਦੱਸਿਆ ਸੀ ਕਿ ਪਲਾਨ ਸਸਤੇ ਹੋਣ ਵਾਲੇ ਆ ਤੇ ਕੁਝ ਯੂਜ਼ਰਾਂ ਖਾਤਰ ਸਪੈਸ਼ਲ ਪਲਾਨ ਆਉਣ ਵਾਲੇ ਆ। ਤਾਂ ਕਈ ਲੋਕਾਂ ਨੇ ਆਖਿਆ ਸੀ ਕਿ ਝੂਠ ਮਾਰ ਰਿਹਾਗਾ, ਗੱਪ ਮਾਰ ਰਿਹਾਗਾ। ਤਾਂ ਇਹ ਸਭ ਕੁਝ ਹੋਇਆ ਟਰਾਈ ਦੀ ਬਦੌਲਤ। ਤੁਹਾਨੂੰ ਪਤਾ ਹੀ ਹੋਣਾ ਕਿ ਟਰਾਈ ਹੈ ਕੀ। ਮੈਂ ਇੱਕ ਵਾਰ ਫੇਰ ਤੋਂ ਦੱਸ ਦਿੰਦਾ ਕਿ ਟਰਾਈ ਦਾ ਪੂਰਾ ਨਾਮ ਹੈਗਾ Telecom Regulatory Authority of India, ਜਿਹਦੇ ਅੰਡਰ ਸਾਰੀਆਂ ਸਿਮ ਕੰਪਨੀਆਂ ਚੱਲਦੀਆਂ ਨੇ। ਜਿਹੜਾ ਕੁਝ ਗਵਰਨਮੈਂਟ ਨੂੰ ਕਹਿਣਾ ਪੈਂਦਾਗਾ ਕਹਿ ਦਿੰਦੀ ਆ, ਤਾਂ ਉਹ ਸਾਰੀਆਂ ਸਿਮ ਕੰਪਨੀਆਂ ਨੂੰ ਆਪਣੇ ਉੱਤੇ ਅਪਲਾਈ ਕਰਨਾ ਪੈਂਦਾ। ਪਿਛਲੇ ਦਿਨੀ ਟਰਾਈ ਨੇ ਇਹ ਸਾਰਿਆਂ ਨੂੰ ਕਿਹਾ ਸੀ ਕਿ ਆਪਣੇ ਇੱਕ ਨਵੇਂ ਪਲਾਨ ਲੈ ਕੇ ਆਓ। ਕਈ ਵਾਰ ਕੀ ਹੁੰਦਾ ਕਿ ਆਪਣੇ ਘਰ ਦੇ ਵਿੱਚ ਫੋਨ ਹੁੰਦਾਗਾ ਜਾਂ ਫਿਰ ਉਹ ਕਾਲ ਓਨਲੀ ਯੂਜ਼ ਹੁੰਦਾ, ਜਾਂ ਫਿਰ ਕਈਆਂ ਕੋਲ ਫੀਚਰ ਫੋਨ ਹੁੰਦਾ, ਜਾਂ ਫਿਰ ਕਈ ਕਾਲ ਓਨਲੀ ਯੂਜ਼ ਕਰਦੇ, ਨੈੱਟ ਬਿਲਕੁਲ ਵੀ ਯੂਜ਼ ਨਹੀਂ ਕਰਦੇ। ਤਾਂ ਟਰਾਈ ਨੇ ਕਿਹਾ ਸੀ ਕਿ ਉਹਨਾਂ ਖਾਤਰ ਇਹੋ ਜਿਹੇ ਪਲਾਨ ਲੈ ਕੇ ਆਓ ਜਿਹੜੇ ਸਸਤੇ ਹੋਣ ਤੇ ਕਾਲ ਓਨਲੀ ਹੋਣ, ਉਹਨਾਂ ਨੂੰ ਧੱਕੇ ਦੇ ਨਾਲ ਇੰਟਰਨੈਟ ਨਾ ਥੋਪਿਆ ਜਾਵੇ। ਜਿਵੇਂ ਮੈਂ ਆਪਣੇ ਉੱਤੇ ਲਾਵਾਂ ਕਿ ਮੈਂ ਇੱਕ ਦੇ ਉੱਤੇ ਇੰਟਰਨੈਟ ਵਰਤਦਾ ਗਾ, ਤਾਂ ਦੂਸਰੇ ਫੋਨ ਦੇ ਉੱਤੇ ਜੇ ਮੈਂ ਕਾਲਿੰਗ ਵਰਤਦਾ ਤਾਂ ਮੈਨੂੰ ਇੰਟਰਨੈਟ ਦਾ ਪਲਾਨ ਲੈਣਾ ਪੈਂਦਾ ਸੀ, ਦੋ ਸੌ ਦਾ ਰਿਚਾਰਜ ਕਰਾਉਣਾ ਪੈਂਦਾ ਸੀ। ਤਾਂ ਮੈਨੂੰ ਇੰਟਰਨੈਟ ਦੀ ਬਿਲਕੁਲ ਵੀ ਲੋੜ ਨਹੀਂ ਹੁੰਦੀ ਸੀ ਕਿਉਂਕਿ ਮੇਰੇ ਕੋਲ ਫੀਚਰ ਫੋਨ ਆ। ਤਾਂ ਇਸ ਕਰਕੇ ਹੁਣ ਕੰਪਨੀ ਨੇ ਜਿਹੜਾ ਕਿ ਨਵੇਂ ਪਲਾਨ ਦੇ ਤੇ ਆ ਜਿਹਦੇ ਵਿੱਚ ਬਿਲਕੁਲ ਵੀ ਇੰਟਰਨੈਟ ਨਹੀਂ ਮਿਲੂਗਾ। ਜਿਨ੍ਹਾਂ ਦੇ ਘਰ ਦੇ ਵਿੱਚ ਮਾਤਾ ਭੈਣਾਂ ਕੋਲ ਫੋਨ ਰੱਖੇ ਹੋਏ ਆ, ਉਹ ਇਕੱਲਾ ਕਾਲ ਓਨਲੀ ਰਿਚਾਰਜ ਕਰਾ ਸਕਦੇ ਆ, ਜਾਂ ਫਿਰ ਜੇ ਕੋਈ ਅਨਪੜ੍ਹ ਬੰਦਾ ਪੜ੍ਹਿਆ ਲਿਖਿਆ ਨਹੀਂ, ਫੀਚਰ ਫੋਨ ਆ, ਨਾਰਮਲ ਫੋਨ ਆ, ਤਾਂ ਉਹ ਵੀ ਇਸ ਰਿਚਾਰਜ ਦਾ ਫਾਇਦਾ ਉਠਾ ਸਕਦਾ। ਮੈਂ ਤੁਹਾਨੂੰ ਦੱਸਦਾ ਕਿ ਕਿਹੜੇ ਕਿਹੜੇ ਰਿਚਾਰਜ ਆ ਕੰਪਨੀਆਂ ਨੇ ਦਿੱਤੇ ਆ ਤੇ ਕੀ ਰੇਟ ਦੇ ਨਾਲ ਤੁਹਾਨੂੰ ਇਹ ਪੈਣਗੇ। ਤਾਂ ਪਹਿਲਾ ਹੈਗਾ ਜੀਓ। ਜੀਓ ਦਾ ਇੱਕ ਤਾਂ ਹੈਗਾ ਸਾਲ ਦਾ ਪਲਾਨ ਉੱਨੀ ਸੌ ਅਠਵੰਜਾ ਦਾ, ਜਿਹੜਾ ਕਿ ਇੱਕ ਸੌ ਤਰੇਹਠ ਰੁਪਏ ਪਰ ਮਹੀਨੇ ਦਾ ਪੈ ਜਾਊਗਾ। ਤਾਂ ਇਹ ਤਿੰਨ ਸੌ ਪੈਂਹਠ ਦਿਨਾਂ ਦੀ ਵੈਲਿਡਿਟੀ ਹੋਊ, ਅਨਲਿਮਟਿਡ ਕਾਲਾਂ ਆਉਣਗੀਆਂ ਤੇ ਛੱਤੀ ਸੌ ਮੈਸੇਜ ਮਿਲੂਗਾ। ਕਾਲਾਂ ਜਿੰਨੀਆਂ ਮਰਜ਼ੀ ਕਰ ਸਕਦੇ ਹੋ, ਇਹਦੇ ਵਿੱਚ ਇੰਟਰਨੈਟ ਬਿਲਕੁਲ ਵੀ ਨਹੀਂ ਮਿਲੂ ਕਿਉਂਕਿ ਨਾਰਮਲ ਫੋਨਾਂ ਖਾਤਰ ਇਹ ਪਲਾਨ ਆ ਚੁੱਕਿਆ। ਤਾਂ ਦੂਸਰਾ ਹੈਗਾ ਚਾਰ ਸੌ ਅਠਵੰਜਾ ਦਾ ਪਲਾਨ, ਜਿਹੜਾ ਕਿ ਚੁਰਾਸੀ ਦਿਨਾਂ ਵਾਸਤੇ ਆ ਤੇ ਅਨਲਿਮਟਿਡ ਕਾਲਾਂ ਤੇ ਇੱਕ ਹਜ਼ਾਰ ਮੈਸੇਜ ਮਿਲ ਜੂ। ਹੁਣ ਗੱਲ ਕਰਦੇ ਹਾਂ airtel ਦੀ, ਤਾਂ airtel ਦੇ ਵਿੱਚ ਉੱਨੀ ਸੌ ਨੜਿਨਵੇਂ ਦਾ ਪਲਾਨ ਮਿਲੂਗਾ, ਤਿੰਨ ਸੌ ਪੈਂਹਠ ਦਿਨਾਂ ਖਾਤਰ ਅਨਲਿਮਟਿਡ ਕਾਲ ਹੋਊਗੀ ਤੇ ਛੱਤੀ ਸੌ ਐਸ ਐਮ ਐਸ ਮਿਲ ਜੂ। ਤੇ ਇਹਦਾ ਜੇਕਰ ਚੁਰਾਸੀ ਦਿਨਾਂ ਵਾਲੀ ਗੱਲ ਕਰੀਏ ਤਾਂ ਇਹਦੇ ਵਿੱਚ ਹੈਗਾ ਗਾ ਚੁਰਾਸੀ ਦਿਨਾਂ ਦਾ ਪੰਜ ਸੌ ਨੌ ਰੁਪਏ ਦਾ ਪਲਾਨ, ਅਨਲਿਮਟਿਡ ਕਾਲਾਂ ਤੇ ਨੌ ਸੌ ਐਸ ਐਮ ਐਸ। ਤਾਂ ਜੇਕਰ ਆਪਾਂ ਗੱਲ ਕਰੀਏ ਵੀ ਆਈ ਦੀ, ਤਾਂ ਵੀ ਆਈ ਦਾ ਇਕੱਲਾ ਇੱਕ ਸਾਲ ਦਾ ਹੀ ਪਲ- ਜਿਹੜਾ ਪਲਾਨ ਹੈਗਾ ਚੌਦਾਂ ਸੌ ਸੱਠ ਰੁਪਏ ਦਾ, ਦੋ ਸੌ ਸੱਤਰ ਦਿਨਾਂ ਖਾਤਰ ਅਨਲਿਮਟਿਡ ਕਾਲਾਂ ਤੇ ਸੌ ਮੈਸੇਜ। ਇੱਥੇ ਥੋੜ੍ਹਾ ਜਿਹਾ ਕੰਪਨੀਆਂ ਨੇ ਵੀ ਸਕੀਮ ਪਾਤੀ ਆਮ ਲੋਕਾਂ ਤੇ। ਕਿਵੇਂ ਪਾਤੀ ਕਿ ਇਹਨਾਂ ਨੇ ਮਹੀਨੇ ਦਾ ਪਲਾਨ ਨਹੀਂ ਦਿੱਤਾ। ਹੋ ਸਕਦਾ ਕਿ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਮਹੀਨੇ ਦਾ ਪਲਾਨ ਵੀ ਆ ਜੇ, ਪਰ ਮਹੀਨੇ ਦਾ ਪਲਾਨ ਜਿਹੜਾ ਬਿਲਕੁਲ ਵੀ ਨਹੀਂ ਦਿੱਤਾ। ਤਾਂ ਜੀਓ ਦੀ ਜੇਕਰ ਗੱਲ ਕਰੀਏ, ਉੱਨੀ ਸੌ ਅਠਵੰਜਾ ਵਾਲਾ ਪਲਾਨ ਆਪਾਂ ਨੂੰ ਇੱਕ ਸੌ ਤਰੇਹਠ ਰੁਪਏ ਮਹੀਨੇ ਦਾ ਪੈਂਦਾ। ਕਿੱਥੇ ਆਪਾਂ ਦੋ ਸੌ ਦਾ ਰਿਚਾਰਜ ਕਰਾਉਂਦੇ ਸੀ, ਚਾਲੀ ਪੰਜਾਹ ਰੁਪਏ ਆਪਾਂ ਨੂੰ ਜਿਹੜਾ ਕੀ ਆ ਸਸਤਾ ਪੈਂਦਾ ਜੇਕਰ ਆਪਾਂ ਇਕੱਲਾ ਫੋਨ ਯੂਜ਼ ਕਰਦੇ ਹਾਂ, ਇਕੱਲਾ ਫੋਨ ਲਾਉਣੇ ਆਗੇ। ਤਾਂ ਇਹ ਸਭ ਕੁਝ ਟਰਾਈ ਦੀ ਬਦੌਲਤ ਹੋਇਆ। ਟਰਾਈ ਨੇ ਹੋਰ ਵੀ ਦਿਸ਼ਾ ਨਿਰਦੇਸ਼ ਜਿਹੜੇ ਆ ਉਹ ਦਿੱਤੇ ਹੋਏ ਹੈਗੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਜਿਹੜੇ ਅਪਲਾਈ ਹੋ ਜਾਣਗੇ। ਪਰ ਇਹਨਾਂ ਨੇ ਥੋੜ੍ਹੀ ਜਿਹੀ ਸਕੀਮ ਇਹ ਪਾਈ ਕਿ ਅੱਧੇ ਰਿਚਾਰਜ ਖਤਮ ਕਰਤੇ ਜਿਹੜੇ ਕਿ ਲੋਕ ਕਰਵਾ ਰਹੇ ਸੀ ਸਸਤੇ।
ਉਹਨਾਂ ਦੀ ਜਗ੍ਹਾ ਦੇ ਉੱਤੇ ਰਿਪਲੇਸ ਕਰਕੇ ਇਹ ਜਿਹੜੇ ਆ ਕਿ ਇਹਨਾਂ ਨੇ ਪਲਾਨ ਦੇਤੇ ਹੈਗੇ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਸੁਧਾਰ ਜਿਹੜਾ ਹੋ ਜਾਊਗਾ, ਗੌਰਮੈਂਟ ਦੇ ਧਿਆਨ ਦੇ ਵਿੱਚ ਇਹ ਚੀਜ਼ ਆ ਚੁੱਕੀ ਹੈਗੀ। ਤਾਂ ਤੁਹਾਨੂੰ ਇਹ ਪਲਾਨ ਕਿਵੇਂ ਲੱਗੇ, ਤਾਂ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਸਾਰਿਆਂ ਨੂੰ ਇਹ ਪਤਾ ਲੱਗ ਸਕੇ। ਤਾਂ ਜਿੰਨੀਆਂ ਵੀ ਮੈਂ ਵੀਡੀਓ ਪਾਉਣਾਗਾ, ਉਹ ਦੇਖ ਪਰਖ ਕੇ ਵਧੀਆ ਸੋਰਸ ਤੋਂ ਪਾਉਣਾਗਾ, ਕੋਈ ਵੀ ਝੂਠੀ ਖਬਰ ਨਹੀਂ ਹੁੰਦੀ, ਬਿਲਕੁਲ ਸੱਚਾਈ ਹੁੰਦੀ ਹੈ, ਸੱਚੀ ਹੁੰਦੀ ਹੈਗੀ। ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਆਪਣੇ ਪੇਜ ਨੂੰ ਫੋਲੋ ਕਰ ਲਿਓ।